ਸਰਾਲੀ ਸਾਹਿਬ, ਜਿਸ ਤਰ੍ਹਾਂ ਕਿ ਇਲੈਕਸ਼ਨ ਨੇ, ਹਰ ਇੱਕ ਪਾਰਟੀ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਵਾ, ਤੁਸੀਂ ਆਪਣੀ ਪਾਰਟੀ ਨੂੰ, ਬੀਜੇਪੀ ਨੂੰ ਕਿੱਥੇ ਦੇਖਦੇ ਹੋ?
ਬੀਜੇਪੀ ਨੂੰ ਅਸੀਂ ਸੈਂਟਰ ਸਰਕਾਰ ਦੇ ਤੌਰ ਤੇ ਦੇਖ ਰਹੇ ਹਾਂ। ਅਬ ਕੀ ਬਾਰ 400 ਕੇ ਪਾਰ, ਵਿੱਚ ਹੀ ਪੰਜਾਬ, ਇਹ ਨਾਰਾ ਚੱਲ ਰਿਹਾ। ਪੰਜਾਬ ਦੇ ਵਿੱਚ ਵੀ ਅਸੀਂ ਸੀਟਾਂ ਲੈ ਕੇ ਜਾਵਾਂਗੇ ਔਰ ਵੱਡੀ ਬਹੁਮਤ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ।
ਤੁਸੀਂ ਕਹਿੰਦੇ ਹੋ ਅਬ ਕੀ ਬਾਰ 400 ਤੋਂ ਪਾਰ, ਠੀਕ ਹੈ ਜੀ। ਪਿੰਡਾਂ ਵਿੱਚ ਤਾਂ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਵਾ, ਪਿੰਡਾਂ ਵਿੱਚੋਂ ਤੁਹਾਨੂੰ ਉੱਥੋਂ ਦੀ ਲੋਕ ਕਹਿ ਰਹੇ ਅਸੀਂ ਬੀਜੇਪੀ ਨੂੰ ਦੇਖਣਾ ਨਹੀਂ ਚਾਹੁੰਦੇ, ਤੁਸੀਂ ਕਹਿੰਦੇ ਅਬ ਕੀ ਬਾਰ 400 ਕੇ ਪਾਰ।
ਦੇਖੋ, ਦੇਖਣਾ ਕਿਉਂ ਨਹੀਂ ਚਾਹੁੰਦੇ? ਕੁਝ ਸੰਗਠਨ ਨੇ ਜਿਹੜਾ ਵਿਰੋਧ ਕਰ ਰਹੇ ਨੇ, ਬਾਕੀ ਸਾਰੇ ਹੁਣ ਜਿਹੜੀ ਆਮ ਪਬਲਿਕ ਆ ਦੇਖਣਾ ਚਾਹੁੰਦੀ ਆ। ਮੋਦੀ ਸਾਹਿਬ ਨੇ ਪਿੰਡਾਂ ਵਾਸਤੇ ਬਹੁਤ ਵਿਕਾਸ ਕੀਤਾ ਔਰ ਤੁਸੀਂ ਪਿਛਲੇ ਜੇ 2 ਸਾਲ ਦੀ ਆਪਾਂ ਗੱਲ ਕਰ ਲਈਏ, ਸਰਕਾਰ ਬਣੀ ਨੂੰ ਆਪਣਾ ਆਮ ਆਦਮੀ ਪਾਰਟੀ ਨੂੰ 2 ਸਾਲ ਦੀ ਹੋ ਗਿਆ, ਕਿਹੜੀ ਗ੍ਰਾਂਟ ਦੇਤੀ ਇਹਨਾਂ ਨੇ? ਸੈਂਟਰ ਗਵਰਨਮੈਂਟ ਦੀਆਂ ਮਨਰੇਗਾ ਦੀ ਸਕੀਮ ਆ ਰਹੀ, ਉਹਦੇ ਅਧੀਨ ਕੰਮ ਚੱਲ ਰਿਹਾ ਪਿੰਡਾਂ ਦੇ ਵਿੱਚ। ਪਿੰਡਾਂ ਦੇ ਵਿੱਚ 70% ਤੋਂ ਵੱਧ ਇਸ ਟਾਈਮ ਸਰਕਾਰ ਵੱਲੋਂ, ਜਿਹੜੀ ਸੈਂਟਰ ਸਰਕਾਰ ਵੱਲੋਂ ਗ੍ਰਾਂਟਾਂ ਆਈਆਂ ਨੇ ਪਿੰਡਾਂ ਦੇ ਵਿੱਚ, ਉਹ ਲੱਗ ਰਹੀਆਂ ਨੇ। ਪੰਜਾਬ ਸਰਕਾਰ ਨੇ ਕੀਤਾ ਕੀ ਅੱਜ ਤੱਕ, ਦੱਸੋ?
ਇਹ ਦੱਸੋ, ਜਿਹੜਾ ਸੰਘਰਸ਼ ਵਾ ਅੱਜ ਆਮ ਜਨਤਾ ਵੀ ਬੜਾ ਕਰ ਰਹੀ ਹੈ, ਆਮ ਜਨਤਾ ਨਾਲ ਕੀ ਹੋ ਰਿਹਾ ਵਾ? ਜਿਹੜਾ ਮੋਦੀ ਸਾਹਿਬ ਨੇ ਕਿਹਾ ਸੀ 30 ਤੋਂ 40 ਰੁਪਏ ਲੀਟਰ ਪੈਟਰੋਲ ਹੋਵੇਗਾ, ਇਸ ਟਾਈਮ ਪੈਟਰੋਲ ਕਿੱਥੇ ਪਹੁੰਚਿਆ ਵਾ? ਜਿਹੜਾ ਕਾਂਗਰਸ ਸਮੇਂ 400, 450 ਰੁਪਏ ਦਾ ਸਿਲੰਡਰ ਸੀਗਾ, ਇਸ ਟਾਈਮ ਸਿਲੰਡਰ ਦੀ ਰੇਟ ਮੇਰੇ ਖਿਆਲ 900, 1000 ਰੁਪਏ ਦਾ ਹੈਗਾ ਵਾ। ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸਾਂ, 15-15 ਲੱਖ ਰੁਪਏ ਕੀ ਕਿਸੇ ਦੇ ਖਾਤੇ ਆਇਆ ਵਾ?
ਤੁਸੀਂ ਮੇਰੀ ਗੱਲ ਸੁਣੋ, ਇੱਥੇ ਹਰੇਕ ਮਹਿੰਗਾਈ ਦਾ ਮੁੱਦਾ ਸਮਝ ਲੈਂਦੇ ਤੁਹਾਡੀ ਗੱਲ ਨੂੰ, ਪਰ ਤੁਸੀਂ ਮੈਨੂੰ ਇਹ ਦੱਸੋ ਵੀ ਕਾਂਗਰਸ ਦੇ ਟਾਈਮ ਜਦੋਂ ਈਡੀ ਰੇਡ ਮਾਰਦੀ ਆ, ਮਸ਼ੀਨਾਂ ਦੀ ਉਥੋਂ ਗਿਣਤੀ ਲਈ ਮਸ਼ੀਨਾਂ ਦੇ ਬਟਨ ਬੰਦ ਹੋ ਜਾਂਦੇ ਨੇ, ਉਹ ਨਹੀਂ ਤੁਹਾਨੂੰ ਦਿਖਦਾ ਜੀ? ਇਸ ਟਾਈਮ ਹਜੇ ਕੱਲ ਪਰਸੋਂ ਹੀ ਉੱਥੇ ਫੜਿਆ ਈਡੀ ਦਾ ਕਾਂਗਰਸ ਦਾ ਬੰਦਾ। ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਇੱਥੇ, ਕੀ ਤੁਸੀਂ ਇਮਾਨਦਾਰੀ ਦਾ ਸਬੂਤ ਦਿਓਗੇ ਤੁਸੀਂ? ਵੀ ਤੁਹਾਡਾ ਆਪਦਾ ਮੰਤਰੀ ਦੇ ਉੱਤੇ 30 ਕਰੋੜ ਰੁਪਈਆ ਹੁਣ ਤੱਕ ਗਿਣਿਆ ਜਾ ਚੁੱਕਿਆ, ਇਸ ਤੋਂ ਵੀ ਹਜੇ ਮਸ਼ੀਨ ਹੀ ਖਰਾਬ ਹੋ ਗਈ ਅੱਗੇ ਗਿਣਨੀ, ਉਹ ਨਹੀਂ ਮੁੱਦਾ ਦਿਖਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Ludhiana Post ਤੇ ਮੈਂ ਰਮਨਦੀਪ ਸਿੰਘ ਔਲਖ। ਅੱਜ ਆਪਾਂ ਗੱਲਬਾਤ ਕਰਾਂਗੇ ਗੁਰਪ੍ਰੀਤ ਸਰਹਾਲੀ ਜੀ ਨਾਲ, ਜਿਨ੍ਹਾਂ ਨੂੰ ਬੀਜੇਪੀ ਦਾ ਕਿਸਾਨ ਮੋਰਚਾ ਸਪੋਕਸਪਰਸਨ ਪੰਜਾਬ ਦਾ ਅਹੁਦਾ ਦਿੱਤਾ ਗਿਆ ਵਾ। ਗੱਲਬਾਤ ਕਰਦੇ ਆ ਗੁਰਪ੍ਰੀਤ ਸਰਹਾਲੀ ਜੀ ਨਾਲ। ਸਰਹਾਲੀ ਜੀ, ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਬੀਜੇਪੀ ਨੇ ਤੁਹਾਨੂੰ ਅਹੁਦੇ ਨਾਲ ਨਵਾਜ਼ਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ ਜੀ। ਮੈਂ ਸੰਗਤ ਨੂੰ ਅਪੀਲ ਕਰਨਾ ਚਾਹੁੰਦਾ ਵੀ ਮੈਨੂੰ ਪਾਰਟੀ ਨੇ ਏਡਾ ਵੱਡਾ ਮਾਣ ਬਖਸ਼ਿਆ, ਸੋ ਮੈਂ ਪਾਰਟੀ ਦਾ ਤੇ ਸਾਰੇ ਆਪਣੇ ਸੀਨੀਅਰ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਸਰਹਾਲੀ ਸਾਹਿਬ, ਜਿਸ ਤਰ੍ਹਾਂ ਕਿ ਇਲੈਕਸ਼ਨ ਨੇ, ਹਰ ਇੱਕ ਪਾਰਟੀ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਵਾ, ਤੁਸੀਂ ਆਪਣੀ ਪਾਰਟੀ ਨੂੰ, ਬੀਜੇਪੀ ਨੂੰ ਕਿੱਥੇ ਦੇਖਦੇ ਹੋ?
ਬੀਜੇਪੀ ਨੂੰ ਅਸੀਂ ਸੈਂਟਰ ਸਰਕਾਰ ਦੇ ਤੌਰ ਤੇ ਦੇਖ ਰਹੇ ਹਾਂ। ਅਬ ਕੀ ਬਾਰ 400 ਕੇ ਪਾਰ, ਵਿੱਚ ਹੀ ਪੰਜਾਬ, ਇਹ ਨਾਰਾ ਚੱਲ ਰਿਹਾ। ਪੰਜਾਬ ਦੇ ਵਿੱਚ ਵੀ ਅਸੀਂ ਸੀਟਾਂ ਲੈ ਕੇ ਜਾਵਾਂਗੇ ਔਰ ਵੱਡੀ ਬਹੁਮਤ ਦੇ ਨਾਲ ਅਸੀਂ ਸਰਕਾਰ ਬਣਾਵਾਂਗੇ ਆਪਣੀ।
ਤੁਸੀਂ ਕਹਿੰਦੇ ਹੋ ਅਬ ਕੀ ਬਾਰ 400 ਤੋਂ ਪਾਰ, ਠੀਕ ਹੈ ਜੀ। ਪਿੰਡਾਂ ਵਿੱਚ ਤਾਂ ਤੁਹਾਡਾ ਵਿਰੋਧ ਕੀਤਾ ਜਾ ਰਿਹਾ ਵਾ, ਪਿੰਡਾਂ ਵਿੱਚੋਂ ਤੁਹਾਨੂੰ ਉੱਥੋਂ ਦੀ ਲੋਕ ਕਹਿ ਰਹੇ ਅਸੀਂ ਬੀਜੇਪੀ ਨੂੰ ਦੇਖਣਾ ਨਹੀਂ ਚਾਹੁੰਦੇ, ਤੁਸੀਂ ਕਹਿੰਦੇ ਅਬ ਕੀ ਬਾਰ 400 ਕੇ ਪਾਰ।
ਦੇਖੋ, ਦੇਖਣਾ ਕਿਉਂ ਨਹੀਂ ਚਾਹੁੰਦੇ? ਕੁਝ ਸੰਗਠਨ ਨੇ ਜਿਹੜਾ ਵਿਰੋਧ ਕਰ ਰਹੇ ਨੇ, ਬਾਕੀ ਸਾਰੇ ਹੁਣ ਜਿਹੜੀ ਆਮ ਪਬਲਿਕ ਆ ਦੇਖਣਾ ਚਾਹੁੰਦੀ ਆ।
ਮੋਦੀ ਸਾਹਿਬ ਨੇ ਪਿੰਡਾਂ ਵਾਸਤੇ ਬਹੁਤ ਵਿਕਾਸ ਕੀਤਾ ਔਰ ਤੁਸੀਂ ਪਿਛਲੇ ਜੇ 2 ਸਾਲ ਦੀ ਆਪਾਂ ਗੱਲ ਕਰ ਲਈਏ, ਸਰਕਾਰ ਬਣੀ ਨੂੰ ਆਪਣਾ ਆਮ ਆਦਮੀ ਪਾਰਟੀ ਨੂੰ 2 ਸਾਲ ਦੀ ਹੋ ਗਿਆ, ਕਿਹੜੀ ਗ੍ਰਾਂਟ ਦੇਤੀ ਇਹਨਾਂ ਨੇ? ਸੈਂਟਰ ਗਵਰਨਮੈਂਟ ਦੀਆਂ ਮਨਰੇਗਾ ਦੀ ਸਕੀਮ ਆ ਰਹੀ, ਉਹਦੇ ਅਧੀਨ ਕੰਮ ਚੱਲ ਰਿਹਾ ਪਿੰਡਾਂ ਦੇ ਵਿੱਚ। ਪਿੰਡਾਂ ਦੇ ਵਿੱਚ 70% ਤੋਂ ਵੱਧ ਇਸ ਟਾਈਮ ਸਰਕਾਰ ਵੱਲੋਂ, ਜਿਹੜੀ ਸੈਂਟਰ ਸਰਕਾਰ ਵੱਲੋਂ ਗ੍ਰਾਂਟਾਂ ਆਈਆਂ ਨੇ ਪਿੰਡਾਂ ਦੇ ਵਿੱਚ, ਉਹ ਲੱਗ ਰਹੀਆਂ ਨੇ। ਪੰਜਾਬ ਸਰਕਾਰ ਨੇ ਕੀਤਾ ਕੀ ਅੱਜ ਤੱਕ, ਦੱਸੋ?
ਤੁਸੀਂ ਪੰਜਾਬ ਸਰਕਾਰ ਨੂੰ ਕਹਿ ਰਹੇ ਹੋ ਵੀ ਕਿਹੜੀ ਗ੍ਰਾਂਟ ਦਿੱਤੀ? 8000 ਕਰੋੜ ਰੁਪਇਆ ਜਿਹੜਾ ਕਿ ਪੰਜਾਬ ਸਰਕਾਰ ਦਾ ਸੈਂਟਰ ਵੱਲੋਂ ਰੋਕਿਆ ਗਿਆ ਵਾ, ਉਹ ਸੌਤੇਲੀ ਮਾਂ ਵਰਗਾ ਬਿਹੇਵ ਕੀਤਾ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਭਗਵੰਤ ਮਾਨ ਸਾਹਿਬ ਜੀ ਕਮੇਡੀਅਨ ਰਹੇ ਨੇ ਸ਼ੁਰੂ ਤੋਂ ਹੀ, ਬਹੁਤ ਵਧੀਆ ਕਮੇਡੀ ਕਰ ਲੈਂਦੇ ਨੇ। ਉਹ ਨਾਲ ਦੀ ਨਾਲ ਇਹ ਤੇ ਦੱਸਦੇ ਨਹੀਂ ਵੀ ਕਿਉਂ ਰੋਕਿਆ ਹੋਇਆ। ਜਿਹੜੀਆਂ ਹੁਣ ਪਹਿਲੀਆਂ ਸੈਂਟਰ ਗਵਰਨਮੈਂਟ ਨੇ ਗ੍ਰਾਂਟਾਂ ਦਿੱਤੀਆਂ ਨੇ, ਜੇ ਸੈਂਟਰ ਗਵਰਨਮੈਂਟ ਨੇ ਉਹ ਗ੍ਰਾਂਟਾਂ ਦਾ ਹਿਸਾਬ ਮੰਗ ਲਿਆ ਵੀ ਉਹ ਤੁਸੀਂ ਜਿਹੜੀਆਂ ਗ੍ਰਾਂਟਾਂ ਲਈਆਂ ਨੇ ਵੀ ਉਹਦਾ ਹਿਸਾਬ ਦਿਓ, ਤੇ ਇਹਦੇ 'ਚ ਸੈਂਟਰ ਸਰਕਾਰ ਗਲਤ ਹੋ ਗਈ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਸਿਰ ਅੱਜ ਤੱਕ ਆਜ਼ਾਦ ਹੋਏ ਨੂੰ 75 ਸਾਲ ਹੋ ਗਏ ਸਾਨੂੰ ਆਜ਼ਾਦ ਹੋਏ ਨੂੰ, ਓਨਾ ਕਰਜ਼ਾ ਨਹੀਂ ਹੋਇਆ ਜਿੰਨੀ ਦੇਰ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ 2 ਸਾਲਾਂ ਦੇ ਵਿੱਚ ਪੰਜਾਬ ਲਈ ਲੈਤਾ। ਹਰੇਕ ਮੁੱਦਾ ਐਮਐਸਪੀ ਨਾ ਬਣਾਓ ਤੁਸੀਂ। ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਵੀ ਹਰੇਕ ਮੁੱਦਾ ਐਮਐਸਪੀ, ਹਰੇਕ ਮੁੱਦਾ ਐਮਐਸਪੀ ਨਾ ਬਣਾਓ। ਪੰਜਾਬ ਦੇ ਹੋਰ ਵੀ ਕਈ ਮੁੱਦੇ ਨੇ। ਪੰਜਾਬ ਇਸ ਟਾਈਮ ਉਸ ਹਾਲਾਤ ਦੇ ਉੱਤੇ ਆ ਗਿਆ ਆ ਜਿਹਨੂੰ ਸੈਂਟਰ ਸਰਕਾਰ ਦੀ ਬਹੁਤ ਲੋੜ ਆ। ਜੇ ਸੈਂਟਰ ਸਰਕਾਰ ਹੋਊਗੀ, ਸਾਡਾ ਪੰਜਾਬ ਦਾ ਕਰਜ਼ਾ ਮਾਫ ਹੋਊਗਾ।
ਤੁਸੀਂ ਕਿਸਾਨ ਮੋਰਚਾ ਸਪੋਕਸਪਰਸਨ ਦੇ ਤੁਸੀਂ ਪੰਜਾਬ ਪ੍ਰਧਾਨ ਬਣੇ ਹੋ, ਤੁਸੀਂ ਇਹ ਦੱਸੋ ਬੀਜੇਪੀ ਨੇ ਕਿਸਾਨਾਂ ਲਈ ਕੀ ਕੀਤਾ ਵਾ? ਪਹਿਲਾਂ ਵੀ ਉੱਥੇ ਆਪਾਂ ਲਾ ਲਈਏ 1 ਤੋਂ 1.5 ਸਾਲ ਤੇ ਤਕਰੀਬਨ ਤਕਰੀਬਨ ਉੱਥੇ ਧਰਨਾ ਲੱਗਾ ਆ, ਹੁਣ ਵੀ ਧਰਨਾ ਲੱਗਾ ਵਾ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਕਿਸਾਨ ਲਈ ਜਿਹੜਾ ਬੀਜੇਪੀ ਹੈ ਕੀ ਕਰ ਰਹੀ ਹੈ?
ਦੇਖੋ, ਕਿਸਾਨਾਂ ਲਈ ਸਭ ਕੁਝ ਕਰ ਰਹੀ ਹੈ। ਕਿਸਾਨਾਂ ਨੂੰ ਪਹਿਲਾਂ ਅੱਗੇ ਰੇਟ ਵਾਧਾ ਹੁੰਦਾ ਸੀ, ਸਰਕਾਰੀ ਰੇਟ ਕਣਕ ਦਾ ਕੋਈ 10 ਰੁਪਏ, ਕਦੀ 20 ਰੁਪਏ, ਕਦੀ 5 ਰੁਪਏ, ਜਦੋਂ ਕਾਂਗਰਸ ਦਾ ਸਰਕਾਰ ਹੁੰਦੀ ਸੀ। ਜਦੋਂ ਦੇ ਮੋਦੀ ਸਾਹਿਬ ਆਏ ਨੇ, ਰੇਟ ਕਦੀ 100 ਰੁਪਏ ਵੱਧ ਰਿਹਾ ਕਣਕ ਦੇ ਉੱਤੇ, ਚੌਲ ਦੇ ਉੱਤੇ ਕਦੀ 200 ਰੁਪਏ ਵੱਧ ਰਿਹਾ। ਸੋ ਕਿਸਾਨਾਂ ਦੇ ਲਈ ਜੇ ਮੈਂ ਗੱਲ ਕਰਾਂ, ਅੱਜ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਨਾ 75 ਸਾਲਾਂ 'ਚ, ਜਿਹੜਾ ਇੱਕ ਵਾਰੀ ਕਾਨੂੰਨ ਬਣ ਗਿਆ ਕਦੀ ਵਾਪਸ ਨਹੀਂ ਹੋਇਆ। ਤੇ ਸਾਡੇ ਮੋਦੀ ਸਾਹਿਬ ਜੀ ਨੇ ਜਦੋਂ ਕਿਸਾਨਾਂ ਨੇ, ਚਲੋ ਸੰਘਰਸ਼ ਜਦੋਂ ਆਪਾਂ ਚੱਲਦਾ ਹੈ ਸਾਰਿਆਂ ਦਾ ਹੁੰਦਾ, ਸੰਘਰਸ਼ ਚੱਲਿਆ ਔਰ ਉਹਨਾਂ ਨੇ ਦੇਖਿਆ ਵੀ ਨਹੀਂ ਵੀ ਚਲੋ ਕਿਸਾਨ ਨਹੀਂ ਮੰਨਦੇ, ਤੇ ਪਹਿਲਾ ਕਾਨੂੰਨ ਸੀ ਜਿਹੜਾ ਵਾਪਸ ਹੋਏ ਨੇ। ਠੀਕ ਹੈ ਨਹੀਂ, ਕਿਸਾਨਾਂ ਦੇ ਹੱਕ 'ਚ ਆਏ ਨੇ। ਤੁਸੀਂ ਕਹਿੰਦੇ ਕਿਸਾਨਾਂ ਦੇ ਹੱਕ 'ਚ ਕੁਝ ਨਹੀਂ, ਸਬਸਿਡੀਆਂ ਜਿਨ੍ਹਾਂ ਨੂੰ ਮਿਲਦੀਆਂ ਨੇ ਕਿਸਾਨਾਂ ਨੂੰ, ਉਹਨਾਂ ਨੂੰ ਪੁੱਛੋ ਜਿਨ੍ਹਾਂ ਨੂੰ ਕਿਸ ਤਰ੍ਹਾਂ ਹੀ ਸਬਸਿਡੀ ਆਉਂਦੀ ਆ। ਸੋ ਮੋਦੀ ਸਰਕਾਰ ਕੰਮ ਤੇ ਬਹੁਤ ਕਰ ਰਹੀ ਹੈ, ਪਰ ਜਿਹੜੇ ਵਿਰੋਧੀ ਨੇ ਉਹਨਾਂ ਕੋਲੇ ਕੋਈ ਮੁੱਦਾ ਨਹੀਂ ਇਸ ਟਾਈਮ। ਨਸ਼ੇ ਦਾ ਮੁੱਦਾ, ਘਰ ਘਰ ਨਸ਼ਾ ਵਿਕ ਰਿਹਾ, ਜਿੱਦਾਂ ਪਰਚੂਨ ਦੀ ਦੁਕਾਨ ਦੇ ਉੱਤੇ ਸੌਦਾ ਮਿਲਦਾ, ਇੱਦਾਂ ਚਿੱਟਾ ਮਿਲ ਰਿਹਾ। ਕਿੱਥੇ ਖੜੇ ਆ? ਨੌਜਵਾਨੀ ਮਰ ਰਹੀ ਆ ਸਾਡੀ। ਕਿ ਸਾਡੇ ਸੰਗਰੂਰ ਦੇ ਹਲਕੇ ਦੇ ਵਿੱਚ ਤੁਸੀਂ ਦੇਖ ਲਓ, ਸ਼ਰਾਬ ਪੀ ਕੇ ਆਪਣਾ ਮਰ ਗਏ ਨੇ, ਉੱਥੇ 20 ਤੋਂ ਵੱਧ ਮੌਤਾਂ ਹੋ ਗਈਆਂ ਨੇ। ਤੇ ਸਾਡੇ ਮੁੱਖ ਮੰਤਰੀ ਸਾਹਿਬ ਗਾਣਾ ਗਾ ਰਹੇ ਨੇ ਜਦੋਂ ਉਹਨਾਂ ਦੇ ਘਰੇ ਜਾ ਰਹੇ ਵੀ ਬੇੜੀ ਦਾ ਕੋਈ ਮਲਾਹ ਨਾ ਰਿਹਾ। ਤੇ ਮਲਾਹ ਤੇ ਆਪੇ ਨਹੀਂ ਰਹਿਣਾ ਜਦੋਂ ਸ਼ਰਾਬ ਘੁਟਾਲੇ ਦੇ ਵਿੱਚ ਤੁਹਾਡਾ ਕੇਜਰੀਵਾਲ ਸਾਹਿਬ ਅੰਦਰ ਹੋਏ ਨੇ।
ਅੱਛਾ, ਤੁਸੀਂ ਗੱਲ ਸੰਘਰਸ਼ ਦੀ ਕੀਤੀ, ਸੰਘਰਸ਼ ਤੁਸੀਂ ਕਹਿੰਦੇ ਵੀ ਕਿਸਾਨਾਂ ਲਈ ਬਹੁਤ, ਯਾਨੀ ਕਿ ਬੀਜੇਪੀ ਬਹੁਤ ਵਧੀਆ ਕੰਮ ਕਰ ਰਹੀ ਹੈ, ਠੀਕ ਹੈ ਜੀ। ਇਹ ਦੱਸੋ, ਜਿਹੜਾ ਸੰਘਰਸ਼ ਵਾ ਅੱਜ ਆਮ ਜਨਤਾ ਵੀ ਬੜਾ ਕਰ ਰਹੀ ਹੈ, ਆਮ ਜਨਤਾ ਨਾਲ ਕੀ ਹੋ ਰਿਹਾ ਵਾ? ਜਿਹੜਾ ਮੋਦੀ ਸਾਹਿਬ ਨੇ ਕਿਹਾ ਸੀ 60 ਤੋਂ 70 ਰੁਪਏ, ਸੌਰੀ, 30 ਤੋਂ 40 ਰੁਪਏ ਲੀਟਰ ਪੈਟਰੋਲ ਹੋਵੇਗਾ, ਇਸ ਟਾਈਮ ਪੈਟਰੋਲ ਕਿੱਥੇ ਪਹੁੰਚਿਆ ਵਾ? ਜਿਹੜਾ ਕਾਂਗਰਸ ਸਮੇਂ 400, 450 ਰੁਪਏ ਦਾ ਸਿਲੰਡਰ ਸੀਗਾ, ਇਸ ਟਾਈਮ ਸਿਲੰਡਰ ਦੀ ਰੇਟ ਮੇਰੇ ਖਿਆਲ 900, 1000 ਰੁਪਏ ਦਾ ਹੈਗਾ ਵਾ। ਹੁਣ ਤੁਹਾਨੂੰ ਇੱਕ ਗੱਲ ਹੋਰ ਦੇ, 15-15 ਲੱਖ ਰੁਪਏ ਕੀ ਕਿਸੇ ਦੇ ਖਾਤੇ ਆਇਆ ਵਾ?
ਤੁਸੀਂ ਮੇਰੀ ਗੱਲ ਸੁਣੋ, ਇੱਥੇ ਹਰੇਕ ਮਹਿੰਗਾਈ ਦਾ ਮੁੱਦਾ ਸਮਝ ਲੈਂਦੇ ਹਾਂ ਤੁਹਾਡੀ ਗੱਲ ਨੂੰ, ਪਰ ਤੁਸੀਂ ਮੈਨੂੰ ਇਹ ਦੱਸੋ ਵੀ ਕਾਂਗਰਸ ਦੇ ਟਾਈਮ ਜਦੋਂ ਈਡੀ ਰੇਡ ਮਾਰਦੀ ਆ, ਮਸ਼ੀਨਾਂ ਦੀ ਉਥੋਂ ਗਿਣਤੀ ਲਈ ਮਸ਼ੀਨਾਂ ਦੇ ਬਟਨ ਬੰਦ ਹੋ ਜਾਂਦੇ ਨੇ, ਉਹ ਨਹੀਂ ਤੁਹਾਨੂੰ ਦਿਖਦਾ ਜੀ? ਇਸ ਟਾਈਮ ਹਜੇ ਕੱਲ ਪਰਸੋਂ ਹੀ ਉੱਥੇ ਫੜਿਆ ਈਡੀ ਦਾ ਕਾਂਗਰਸ ਦਾ ਬੰਦਾ। ਮੈਂ ਰਾਜਾ ਵੜਿੰਗ ਨੂੰ ਪੁੱਛਣਾ ਚਾਹੁੰਦਾ ਇੱਥੇ, ਕੀ ਤੁਸੀਂ ਇਮਾਨਦਾਰੀ ਦਾ ਸਬੂਤ ਦਿਓਗੇ ਤੁਸੀਂ ਵੀ ਤੁਹਾਡਾ ਆਪਦਾ ਮੰਤਰੀ ਦੇ ਉੱਤੇ 30 ਕਰੋੜ ਰੁਪਈਆ ਹੁਣ ਤੱਕ ਗਿਣਿਆ ਜਾ ਚੁੱਕਿਆ, ਇਸ ਤੋਂ ਵੀ ਹਜੇ ਮਸ਼ੀਨ ਹੀ ਖਰਾਬ ਹੋ ਗਈ ਅੱਗੇ ਗਿਣਨੀ, ਉਹ ਨਹੀਂ ਮੁੱਦਾ ਦਿਖਦਾ? 70 ਸਾਲ, 75 ਸਾਲ ਹੋ ਗਏ ਸਾਡੀ ਆਈ ਦੇਸ਼ ਆਜ਼ਾਦ ਹੋਏ ਨੂੰ। 10 ਸਾਲ ਤੋਂ ਮੋਦੀ ਸਾਹਿਬ ਨੇ, 10 ਸਾਲ ਦਾ ਈਡੀ ਦਾ ਰਿਕਾਰਡ ਚੈੱਕ ਕਰ ਲਓ ਔਰ ਪਿਛਲੇ ਕਾਂਗਰਸ ਦਾ ਚੈੱਕ ਕਰ ਲਓ, ਸਭ ਤੋਂ ਵੱਧ ਰਿਕਵਰੀ ਈਡੀ ਨੇ 10 ਸਾਲਾਂ 'ਚ ਪਾਈ ਆ। ਕੀ ਉਹ ਦੇਸ਼ ਦੇ ਹਿੱਤਾਂ ਲਈ ਨਹੀਂ ਲੱਗਾ ਹੋਊਗਾ? ਦੇਸ਼ ਦੇ ਹਿੱਤਾਂ ਦੇ ਸੜਕਾਂ ਬਣ ਰਹੀਆਂ ਨੇ, ਹਾਈਵੇ ਬਣ ਰਹੇ ਨੇ, ਹਸਪਤਾਲ ਬਣ ਰਹੇ ਨੇ, ਸਭ ਕੁਝ ਬਣ ਰਿਹਾ, ਇਮਾਰਤਾਂ ਬਣ ਰਹੀਆਂ, ਕਿਉਂ ਨਹੀਂ ਬਣਨਾ ਚਾਹੁੰਦਾ? ਅੱਜ ਦਾ ਹਾਲਾਤ ਪੰਜਾਬ ਦੇ ਇਸ ਟਾਈਮ, ਜਦੋਂ ਅੱਜ ਤੋਂ ਪਹਿਲਾਂ ਜਦੋਂ ਯੂਪੀ ਬਿਹਾਰ ਸੁਣੀਦਾ ਸੀਗਾ ਵੀ ਲੁੱਟਾਂ ਖੋਹਾਂ ਹੁੰਦੀਆਂ ਨੇ, ਪੰਜਾਬ ਨੂੰ ਯੂਪੀ ਬਿਹਾਰ ਬਣ ਗਿਆ ਸਾਡਾ ਤੇ ਜਿਹੜਾ ਹੈਗਾ ਸੀ ਯੂਪੀ ਬਿਹਾਰ, ਉਹ ਬਣ ਗਿਆ ਪੰਜਾਬ।
ਆਪਾਂ ਗੱਲ ਕਰ ਰਹੇ ਇਲੈਕਸ਼ਨ ਦੇ, ਐਮਪੀ ਦੇ ਇਲੈਕਸ਼ਨ ਆ ਰਹੇ ਆ, ਕੀ ਗੱਲ ਹੈ, ਬੀਜੇਪੀ ਕੋਲ ਕੋਈ ਚਿਹਰਾ ਨਹੀਂ ਸੀਗਾ? ਇਸ ਵਕਤ ਕਾਂਗਰਸ ਛੱਡ ਕੇ ਰਵਨੀਤ ਬਿੱਟੂ ਜੀ ਬੀਜੇਪੀ ਦੇ ਵਿੱਚ ਜੁਆਇਨ ਕੀਤੇ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਪਾਰਟੀ ਦੇ ਐਮਪੀ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ। ਤੇ ਕੀ ਗੱਲ ਹੈ, ਬੀਜੇਪੀ ਕੋਲ ਕੋਈ ਚਿਹਰਾ ਨਹੀਂ ਸੀ? ਜਿਹੜੇ ਕੰਮ ਉਹਨਾਂ ਨੇ ਕਾਂਗਰਸ 'ਚ ਕੀਤੇ ਆ, ਬੀਜੇਪੀ ਵਿੱਚ ਵੀ ਉਹੀ ਕੰਮ ਕਰਨਗੇ? ਕਾਂਗਰਸ ਵਿੱਚ ਤਾਂ ਉਹਨਾਂ ਨੇ ਕਾਫੀ ਵਾਅਦੇ ਕੀਤੇ ਸੀ, ਕੀ ਲੱਗਦਾ ਬੀਜੇਪੀ ਵਿੱਚ ਰਹਿ ਕੇ ਉਹ ਜਿਹੜੇ ਵਾਅਦੇ ਜਿਹੜੇ ਆਪਣੇ ਪੂਰਨ ਕਰ ਸਕਣਗੇ, ਆਪਣੇ ਵਾਅਦਿਆਂ ਨੂੰ ਪੂਰਾ ਕਰ ਸਕਣਗੇ?
ਦੇਖੋ ਜੀ, ਬੀਜੇਪੀ ਦੀ ਸਭ ਤੋਂ ਪਹਿਲਾਂ ਇੱਕ ਨੀਤੀ ਆ ਇਮਾਨਦਾਰੀ ਦੀ। ਬਿੱਟੂ ਜੀ 10 ਸਾਲ ਐਮਪੀ ਰਹੇ ਨੇ, ਦੱਸੋ ਮੈਨੂੰ ਕਿਹੜਾ ਉਹਨਾਂ ਨੇ ਘਪਲਾ ਕੀਤਾ ਹੋਊ? ਕਾਂਗਰਸ ਦੇ ਤੁਹਾਨੂੰ ਮੈਂ 20 ਘਪਲੇ ਗਿਣਾ ਦੂੰ। ਮੈਂ ਜੇ ਇੱਥੇ ਰਾਜਾ ਵੜਿੰਗ ਦੀ ਗੱਲ ਕਰਾਂ ਨਾ, ਜੇ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਚੈਨਲ ਦੇ ਥਰੂ ਵੀ ਕਈ ਜਗ੍ਹਾ ਖਬਰਾਂ ਲੱਗੀਆਂ ਹੋਣਗੀਆਂ ਵੀ ਜਿਹੜੀਆਂ ਬੱਸਾਂ ਦੀਆਂ ਬਾਡੀਆਂ ਜਿਹੜੀਆਂ ਲੱਗੀਆਂ ਨੇ ਰਾਜਸਥਾਨ ਤੋਂ, ਉਹ ਪੀਪੇ ਦੀਆਂ, ਉਹ ਵੀ ਮਜ਼ਬੂਤ ਹੁੰਦੇ ਆ ਟੀਨ। ਜਿੱਥੇ ਮਾੜੀ ਜੀ ਗੱਡੀ ਲੱਗਦੀ ਆ ਸਰਕਾਰੀ ਬੱਸ, ਉੱਥੇ ਚਾਰ ਪੰਜ ਬੰਦਿਆਂ ਦੀ ਮੌਤ ਹੋ ਰਹੀ ਆ। ਉਹਦਾ ਜ਼ਿੰਮੇਵਾਰ ਕੌਣ? ਸੋ ਇਦਾਂ ਬੀਜੇਪੀ ਦੀਆਂ ਬਹੁਤ ਨੀਤੀਆਂ ਨੇ, ਸਮਾਰਟ ਕਾਰਡ ਨੇ ਸਾਡੇ ਸਾਰੇ ਬਣੇ ਹੋਏ ਨੇ, ਆਯੁਸ਼ਮਾਨ ਕਾਰਡ ਨੇ, 5-5 ਲੱਖ ਰੁਪਏ ਦੀ ਇੰਸ਼ੋਰੈਂਸ ਆ ਉਹਦੇ ਵਿੱਚ, ਜਿੱਥੋਂ ਮਰਜ਼ੀ ਤੁਸੀਂ ਇਲਾਜ ਕਰਾ ਲਓ। ਇਹ ਥੋੜੀ ਵੀ ਮੁਹੱਲਾ ਕਲੀਨਿਕ ਵਾਂਗੂ 100 ਰੁਪਏ ਦੀ ਦਵਾਈ ਤੁਹਾਨੂੰ ਫ੍ਰੀ ਮਿਲਣੀ ਹੈ। ਮੋਦੀ ਸਾਹਿਬ ਨੇ ਕਿਹਾ ਵੀ 5 ਲੱਖ ਰੁਪਏ ਦਾ ਸਿਹਤ ਬੀਮਾ ਕਰੋ, ਚਾਹੇ ਜਿਹੜੇ ਮਰਜ਼ੀ ਆਪਣੇ ਹਸਪਤਾਲ ਜਾ ਕੇ ਤੁਸੀਂ ਇਲਾਜ ਕਰਾਓ। ਗਰੀਬ ਤਾਂ ਉੱਥੋਂ ਮਰਦਾ ਨਾ ਜਦੋਂ ਉਹਦਾ ਕੋਈ ਦਿਲ ਦੇ ਇਲਾਜ ਕਰਾਉਣ ਜੋਗਾ ਪੈਸਾ ਹੈ ਨਹੀਂ, ਜਦੋਂ ਹਾਰਟ ਬੀਟ ਉਹਦੀ ਰੁਕ ਜਾਂਦੀ ਹੈ। 5-10 ਰੁਪਏ, 100 ਰੁਪਏ ਦੀ ਦਵਾਈ ਤੇ ਹਰੇਕ ਹੀ ਕੋਈ ਲੈ ਲੈਂਦਾ।
ਤੁਸੀਂ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹ ਦੇਣਾ ਚਾਹੁੰਦਾ ਵੀ ਸੈਂਟਰ ਦੇ ਵਿੱਚ ਮੋਦੀ ਸਰਕਾਰ ਬਣਨੀ ਹੈ ਅਬਕੀ ਵਾਰ 400 ਪਾਰ, ਤੇ ਕਿਤੇ ਪੰਜਾਬ ਵਾਲੇ ਪਿੱਛੇ ਨਾ ਰਹਿ ਜਾਈਏ, ਕਿਉਂਕਿ ਅੱਜ ਤੱਕ ਜਿਹੜਾ ਸੰਤਾਪ ਅਸੀਂ ਹੰਢਾ ਰਹੇ ਹਾਂ, ਕਿਉਂਕਿ ਸੈਂਟਰ ਦੇ ਵਿੱਚ ਜੇ ਆਪਣਾ ਹੋਊਗਾ ਕੋਈ ਤਾਂ ਹੀ ਪ੍ਰੋਜੈਕਟ ਆਉਣਗੇ, ਨਹੀਂ ਤੇ ਹਾਲਾਤ ਬਦ ਤੋਂ ਬਦਤਰ ਹੋਈ ਪਏ ਨੇ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਗੁਰਪ੍ਰੀਤ ਸਰਹਾਲੀ ਜੀ ਨਾਲ, ਇਹਨਾਂ ਦਾ ਕਹਿਣਾ ਤਾਂ ਇਹੀ ਹੈ ਕਿ ਅਬ ਕੀ ਬਾਰ 400 ਪਾਰ। ਇਹ ਤਾਂ ਵਕਤ ਹੀ ਦੱਸੇਗਾ ਵੀ ਕਿਹੜਾ 400 ਪਾਰ ਹੁੰਦਾ ਜਾਂ ਕਿਹੜਾ 400 ਥੱਲੇ ਹੁੰਦਾ। ਬਾਕੀ ਆਪਾਂ ਸਾਰੀ ਗੱਲਬਾਤ ਤੁਸੀਂ ਸੁਣ ਹੀ ਲਿੱਤੀ ਹੈ ਜਿਹੜੀ ਗੁਰਪ੍ਰੀਤ ਸਰਹਾਲੀ ਜੀ ਨੇ ਕੀਤੀ। ਬਾਕੀ ਹੋਰ ਵੀ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਵੇਖਦੇ ਰਹੋ Ludhiana Post. ਕੈਮਰਾਮੈਨ ਬੋਬੀ ਦੇ ਨਾਲ ਰਮਨਦੀਪ ਸਿੰਘ ਔਲਖ।